ਕਿੰਨੇ ਲੋਕ ਨੇ ਜਿਹੜੇ ਕਹਿੰਦੇ ਸਾਨੂੰ ਜੁਆਇਨਿੰਗ ਲੈਟਰ ਦਿੱਤੇ ਹੋਏ, ਜੁਆਇਨ ਨਹੀਂ ਕਰਾ ਰਹੇ। ਪ੍ਰੋਫੈਸਰ ਨੇ ਜਿਹੜੇ ਉਹ ਧਰਨੇ ਤੇ ਬੈਠੇ ਨੇ। 53,003 ਭਰਤੀਆਂ ਦੇਤੀਆਂ।
ਹੋਈਆਂ ਨੇ ਭਰਤੀਆਂ?
ਨਹੀਂ ਹੋਈਆਂ।
ਨਹੀਂ, ਇਹਨਾਂ ਨੇ ਤਾਂ ਬੋਰਡ ਲਾਤੇ ਵੀ ਅਸੀਂ ਭਰਤੀਆਂ ਕੀਤੀਆਂ।
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਜਦੋਂ ਬੰਦਾ ਆਮ ਤੌਰ ਤੇ ਕਹਿੰਦਾ 53,000, 55,000, ਜਦੋਂ ਕਹਿੰਦਾ 53,003 ਦੇਤੀਆਂ, ਉਹਦਾ ਮਤਲਬ ਵੱਡਾ ਝੂਠ ਹੁੰਦਾ। ਖੈਰਾ ਕਹਿੰਦੀ ਆ ਵੀ ਭਾਈ ਤੇਰੀ ਮਾਤਾ ਜੀ ਤੇ ਭੈਣ ਜੀ 11 ਵਾਰ ਜਾਏ ਆਸਟ੍ਰੇਲੀਆ ਬਿਜ਼ਨਸ ਕਲਾਸ 'ਚ, ਦੱਸ ਦੇ ਨਾ ਉਹ ਕਿਹੜੇ ਕੰਮ ਕਰਨ ਗਏ ਸੀ, ਕੀ ਕਰਨ ਗਏ ਸੀ, ਜਵਾਬ ਦਿੱਤਾ ਉਹ ਤਾਂ ਸਾਰੇ ਕਿਸੇ ਦਾ।
ਸੀਐਮ ਦੀ ਭੈਣ ਤੇ ਮਾਂ ਜਾ ਨਹੀਂ ਸਕਦੀ?
ਦਿੱਲੀ 'ਚ ਕਹਿੰਦਾ ਅਸੀਂ ਸਵਾਮੀਨਾਥਨ ਕਮਿਸ਼ਨ ਲਾਗੂ ਕਰਤਾ, ਜਿਹੜੀ ਕਣਕ ਇੱਥੇ ਪਤਾ ਨਹੀਂ ਉਦੋਂ 1700-1800 ਵਿਕਦੀ ਸੀ, ਕਹਿੰਦਾ 2660 ਰੁਪਏ ਖਰੀਦੀ ਆ, ਇੱਕ ਦਾਣਾ ਨਹੀਂ ਖਰੀਦਿਆ। ਤੁਸੀਂ ਝੂਠ ਬੋਲੀ ਜਾਓ ਨਾ ਜੀ। ਹੁਣ ਨੰਗਲ ਡੈਮ ਤੇ ਜਾ ਕੇ ਬੋਲਿਆ, ਕਿੱਥੇ ਨੇ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਐਂ ਕਹਿੰਦੀਆਂ ਸੀ ਕੋਈ ਨਹੀਂ, ਕਹਿੰਦਾ ਇਕੱਲੇ ਹੀ ਲੜ ਲਾਂਗੇ। ਆਉਣ ਕਹਿੰਦਾ ਹੁਣ ਮੇਰੇ ਕੋਲ ਮੰਗਾਂ ਲੈ ਕੇ, ਫੇਰ ਮੈਂ ਦੱਸੂ। ਮਤਲਬ ਤੁਸੀਂ ਰਵੱਈਆ ਤਾਂ ਦੇਖੋ ਨਾ ਜੀ, ਇਹ ਕੀ ਕਰ ਰਹੇ ਆ ਸਾਰੇ ਕਾਸੇ ਦਾ। ਜਦੋਂ ਇਹ ਵੱਡੀ ਠੱਗੀ ਮਾਰਦੇ ਨੇ ਫਿਰ ਕਹਿੰਦੇ ਕੱਟੜ ਇਮਾਨਦਾਰ ਆ। ਜਦੋਂ ਫੇਰ ਕੋਈ ਸੁਰੰਗ ਨੂੰ ਹੱਥ ਪਵੇ ਵੱਡੀ, ਖੈਰਾ ਕਹਿੰਦੀ ਆ ਵੀ ਭਾਈ ਤੇਰੀ ਮਾਤਾ ਜੀ ਤੇ ਭੈਣ ਜੀ 11 ਵਾਰ ਜਾਏ ਆਸਟ੍ਰੇਲੀਆ ਬਿਜ਼ਨਸ ਕਲਾਸ 'ਚ, ਦੱਸ ਦੇ ਨਾ ਉਹ ਕਿਹੜੇ ਕੰਮ ਕਰਨ ਗਏ ਸੀ, ਕੀ ਕਰਨ ਗਏ ਸੀ, ਜਵਾਬ ਦਿੱਤਾ ਉਹ ਤਾਂ ਸਾਰੇ ਕਾਸੇ ਦਾ।
ਸੀਐਮ ਦੀ ਭੈਣ ਤੇ ਮਾਂ ਜਾ ਨਹੀਂ ਸਕਦੀਆਂ?
ਜਾ ਸਕਦੀਆਂ, ਮਕਸਦ ਹੋ ਨਾ ਜੀ, ਕੋਈ ਰਿਸ਼ਤੇਦਾਰੀ ਹੋ, ਕੋਈ ਕੰਮ ਹੋ, ਕਿਉਂ ਨਹੀਂ ਜਾ ਸਕਦੀਆਂ? ਮਾਂ ਤੇ ਭੈਣ ਜੇ ਜਾਂਦੀਆਂ ਨੇ, ਕੀ ਉਹ ਤੁਹਾਡੀ ਕੋਈ ਉੱਥੇ ਰਿਸ਼ਤੇਦਾਰੀ ਹੈ ਕਿ ਬਿਜ਼ਨਸ ਦੇ ਵਿੱਚ ਗਏ ਹੋ, ਕਿ ਕੋਈ ਵਿਆਖਿਆ ਤਾਂ ਹੋਊ ਨਾ ਜੀ। ਸੋ ਮੇਰੇ ਕਹਿਣ ਦਾ ਮਤਲਬ ਇਹ ਆ, ਕਿਸੇ ਗੱਲ ਦੀ ਕੋਈ ਜਵਾਬਦੇਹੀ ਨਹੀਂ। ਇਸ਼ਤਿਹਾਰ ਦਿੱਤੇ ਨੂੰ ਸਰਕਾਰੀ ਨੌਕਰੀ ਦਿੱਤੀ ਕਹਿ ਦਿੰਦੇ ਆ। ਕਿੰਨੇ ਲੋਕ ਨੇ ਜਿਹੜੇ ਕਹਿੰਦੇ ਸਾਨੂੰ ਜੁਆਇਨਿੰਗ ਲੈਟਰ ਦਿੱਤੇ ਹੋਏ, ਜੁਆਇਨ ਨਹੀਂ ਕਰਾ ਰਹੇ। ਪ੍ਰੋਫੈਸਰ ਨੇ ਜਿਹੜੇ ਉਹ ਧਰਨੇ ਤੇ ਬੈਠੇ ਨੇ। ਮਤਲਬ ਸਾਰੇ ਮੁਲਾਜ਼ਮ ਕਹਿੰਦੇ ਸਾਡਾ ਟੀਏਡੀਏ ਦਾ ਕੀ ਬਣੂ, ਪੁਰਾਣਾ ਉਹ ਵੀ ਨਹੀਂ ਦਿੱਤਾ।
ਅੱਛਾ, ਕਿਸਾਨਾਂ ਵਾਲੇ ਮਾਮਲੇ ਤੇ ਜਿਵੇਂ ਡੈਮ ਸੇਫਟੀ ਐਕਟ ਵਾਲੇ, ਇਹਨਾਂ ਨੇ ਵਿਧਾਨ ਸਭਾ 'ਚ ਸਪੈਸ਼ਲ ਸੈਸ਼ਨ ਸੱਦਿਆ, ਪਾਣੀਆਂ ਦੇ ਰਾਖੇ ਦੀ ਜਿਹੜੀ ਉਹ ਦਾਅਵਾ ਕੀਤਾ ਕਿ ਪਾਣੀਆਂ ਦੇ ਰਾਖੇ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ, cm Punjab ਨੇ, ਉਹਨਾਂ ਨੇ ਪੰਜਾਬ ਦਾ ਪਾਣੀ ਬਚਾ ਕੇ ਰੱਖਣਾ ਤੇ ਅੜਾਂਗੇ ਜਿਵੇਂ ਮਰਜ਼ੀ ਅੜਿਆ ਜਾਵੇ, ਆਪ ਭਾਵੇਂ ਬਹਿਣਾ ਪੈ ਜੇ bbmb ਤੇ।
ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ, ਕਿਸਾਨਾਂ ਦੀਆਂ 23 ਜਿਣਸਾਂ ਤੇ MSP ਅਸੀਂ ਦੇਵਾਂਗੇ, ਕੈਪਟਨ ਸਰਕਾਰ ਛੱਡੇ ਅਸੀਂ ਦੇਵਾਂਗੇ। ਦਿੱਲੀ 'ਚ ਕਹਿੰਦਾ ਅਸੀਂ ਸਵਾਮੀਨਾਥਨ ਕਮਿਸ਼ਨ ਲਾਗੂ ਕਰਤਾ, ਜਿਹੜੀ ਕਣਕ ਇੱਥੇ ਪਤਾ ਨਹੀਂ ਉਦੋਂ 1700-1800 ਵਿਕਦੀ ਸੀ, ਕਹਿੰਦਾ 2660 ਰੁਪਏ ਖਰੀਦੀ ਆ, ਇੱਕ ਦਾਣਾ ਨਹੀਂ ਖਰੀਦਿਆ। ਤੁਸੀਂ ਝੂਠ ਬੋਲੀ ਜਾਓ ਨਾ ਜੀ। ਫਿਰ ਤੁਸੀਂ ਕਿਸਾਨਾਂ ਨਾਲ ਧੋਖਾ ਕੀਤਾ, ਮੀਟਿੰਗ 'ਚ ਬੁਲਾ ਕੇ ਗ੍ਰਿਫਤਾਰ ਕੀਤੇ, ਫਿਰ ਮੁੜ ਕੇ ਉਹ ਚੁਕਾਏ ਉਹਨਾਂ ਦੇ ਧਰਨੇ, ਸਮਾਨ ਖੁਰਦ-ਬੁਰਦ ਕੀਤਾ ਲੱਖਾਂ ਕਰੋੜਾਂ ਦਾ, ਮੀਟਿੰਗ ਦੇ ਵਿੱਚੋਂ ਕਿਸਾਨਾਂ ਨੂੰ ਭਜਾਇਆ ਵੀ ਜਾਓ ਤੁਸੀਂ ਜੋ ਕਰਨਾ ਕਰ ਲਓ। ਹੁਣ ਨੰਗਲ ਡੈਮ ਤੇ ਜਾ ਕੇ ਬੋਲਿਆ, ਕਿੱਥੇ ਨੇ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਐਂ ਕਹਿੰਦੀਆਂ ਸੀ ਕੋਈ ਨਹੀਂ, ਕਹਿੰਦਾ ਇਕੱਲੇ ਹੀ ਲੜ ਲਾਂਗੇ। ਆਉਣ ਕਹਿੰਦਾ ਹੁਣ ਮੇਰੇ ਕੋਲ ਮੰਗਾਂ ਲੈ ਕੇ, ਫੇਰ ਮੈਂ ਦੱਸੂ। ਮਤਲਬ ਤੁਸੀਂ ਰਵੱਈਆ ਤਾਂ ਦੇਖੋ ਨਾ ਜੀ, ਇਹ ਕੀ ਕਰ ਰਹੇ ਆ ਸਾਰੇ ਕਾਸੇ ਦਾ।
ਤੁਸੀਂ ਸਵਾਲ ਪਾਣੀਆਂ ਦਾ ਕੀਤਾ ਸੀ ਨਾ?
ਜੀ, ਪਾਣੀ ਦੀ ਗੱਲ।
ਪਾਣੀਆਂ ਦੀ ਗੱਲ ਆ ਜਿਹੜੀ, ਉਹਦੇ ਵਿੱਚ ਸਭ ਤੋਂ ਵੱਡਾ ਧੋਖਾ ਦੇ ਰਿਹਾ। ਇੱਕ ਤਾਂ ਹੁਣ ਤੱਕ ਸਾਰਿਆਂ ਨੇ ਧੋਖਾ ਦਿੱਤਾ ਜੀ। ਧੋਖਾ ਇਹ ਦਿੱਤਾ ਵੀ ਬੂੰਦ ਨਹੀਂ ਪਾਣੀ ਦੀ ਜਾਣ ਦੇਵਾਂਗੇ। ਪਹਿਲੀ ਗੱਲ, ਸਾਡਾ 60%
ਇਹ ਪਾਣੀ ਸਮਝਾਇਓ ਜ਼ਰੂਰ ਜੀ, 70 ਸਾਲਾਂ 'ਚ ਪਾਣੀ ਗਿਆ ਕਿਵੇਂ? ਇੱਕ ਤਾਂ ਬੂੰਦ ਜਾਣ ਨਹੀਂ ਦਿੰਦੇ ਲੀਡਰ ਜਿਹੜੇ ਵੀ ਬਣੇ, ਬੂੰਦ ਜਾਣ ਨਹੀਂ ਦਿੰਦੇ, ਪਰ ਪਾਣੀ ਦਾ ਦਰਿਆ ਵਗਾਤੇ ਉਹਨਾਂ ਨੇ ਰਾਜਸਥਾਨ ਨੂੰ, ਹਰਿਆਣੇ ਨੂੰ, ਦਿੱਲੀ ਨੂੰ।
ਦੋ ਪੱਖ ਨੇ ਇਹਦੇ ਵਿੱਚ। ਇੱਕ ਤਾਂ ਪੱਖ ਇਹ ਆ ਵੀ ਪੰਜਾਬ ਦੇ ਦਰਿਆਵਾਂ ਦਾ ਮਾਲਕ ਪੰਜਾਬ ਆ। ਇਹਨਾਂ ਨੇ ਉਦੋਂ ਜਿਹੜੀ ਆਹ ਸਿੰਧ ਨਦੀ ਵਾਲਾ ਸਮਝੌਤਾ, ਉਹਦੇ ਰਾਹੀਂ ਇਹ ਵੱਧ ਪਾਣੀ ਦੀ ਲੋੜ ਦਿਖਾਉਣ ਲਈ 1955 ਚ ਅੱਧਾ ਪਾਣੀ, ਜਿਵੇਂ ਆਪਾਂ ਕਹਦੇ, ਰਾਜਸਥਾਨ ਨੂੰ ਦੇਤਾ ਕਾਗਜ਼ਾਂ 'ਚ। ਤੇ ਮੀਟਿੰਗ 'ਚ ਲਿਖਿਆ ਵੀ ਇਹਦੀ ਕੀਮਤ ਤੈਅ ਕਰਾਂਗੇ ਅਗਲੀ ਮੀਟਿੰਗ 'ਚ। ਅੱਜ ਤੱਕ ਨਹੀਂ ਉਹ ਮੀਟਿੰਗ ਹੋਈ।
ਮੀਟਿੰਗ ਨਹੀਂ ਹੋਈ।
ਪੰਜਾਬੀ ਸੂਬਾ ਨਹੀਂ ਬਣਾਇਆ, ਪੰਜਾਬੀ ਸੂਬਾ ਵੰਡਤਾ, ਜਿਹਦੇ ਕਰਕੇ ਪੰਜਾਬ ਦੇ ਦਰਿਆਵਾਂ ਦੀ ਜਿਹੜੀ ਮਾਲਕੀ ਆ, ਉਹ ਕਹਿੰਦੇ ਸਾਂਝੀ ਆ ਜੀ ਇਹ ਤਾਂ ਸਾਰਿਆਂ ਦੀ। ਰਿਪੇਰੀਅਨ ਲਾ ਮੁਤਾਬਕ ਜਿੱਥੋਂ ਦੀ ਦਰਿਆ ਵਹਿੰਦਾ ਲੰਘਦਾ, ਉਹ ਉਹਦੇ ਮਾਲਕ ਨੇ। ਕੋਈ ਰਿਪੇਰੀਅਨ ਸਟੇਟ ਨਹੀਂ ਸੀ। ਇਸ ਕਰਕੇ ਮੁੱਖ ਮੰਤਰੀਆਂ ਨੂੰ ਨਾਲ ਲੈ ਕੇ ਮਤਲਬ ਇਹੋ ਜਿਹੇ ਵੰਡ ਦੇ ਤੇ ਹਰਿਆਣੇ ਨੂੰ ਇੰਨਾ ਜਾਊ ਜੀ, ਰਾਜਸਥਾਨ ਨੂੰ ਇੰਨਾ ਜਾਊ ਜੀ, ਦਿੱਲੀ ਨੂੰ ਇੰਨਾ ਜਾਊ ਜੀ। ਕਸ਼ਮੀਰ ਤੇ ਹਿਮਾਚਲ ਤਾਂ ਉੱਪਰ ਰਿਪੇਰੀਅਨ ਸਟੇਟ ਨੇ, ਉਹਨਾਂ ਨੂੰ ਤਾਂ ਹੱਕ ਬਣਦੀ ਆ ਜਿੰਨਾ ਕੁ ਉਹਨਾਂ ਨੂੰ ਸਿੰਚਾਈ ਨੂੰ ਚਾਹੀਦਾ, ਜਿੰਨਾ ਪੀਣ ਨੂੰ ਚਾਹੀਦਾ। ਇੱਕ ਤਾਂ ਇਹ ਪਾਣੀਆਂ ਦੀ ਵੱਡੀ ਲੁੱਟ ਆ, ਜਿਹੜਾ 60 ਤੋਂ 65% ਸਾਡਾ ਹਿੱਸਾ ਚਲਾ ਗਿਆ। ਹੁਣ ਅਗਲਾ ਸਵਾਲ ਇਹ ਹੈ ਵੀ ਜਿਹੜਾ ਸਾਡਾ ਹਿੱਸਾ, ਉਹ ਤੇ ਵੀ ਸਾਡੀ ਮਾਲਕੀ ਆ। ਇੰਨੇ ਸਾਲਾਂ ਤੋਂ ਨਾਰਾ ਇਹ ਮਾਰਦੇ ਰਹੇ ਵੀ ਬੂੰਦ ਨਹੀਂ ਜਾਣ ਦੇਵਾਂਗੇ। ਇੱਕ ਤਾਂ 60-65% ਉਹ ਜਾਂਦਾ ਰਿਹਾ। ਦੂਜਾ 1997 ਚ ਜਦੋਂ ਬਾਦਲ ਨੇ ਫ੍ਰੀ ਕਰਤੀ ਖੇਤੀ ਨੂੰ ਬਿਜਲੀ, ਲੋਕ ਨਹਿਰੀ ਪਾਣੀ ਲਈ ਖੇਚਲ ਕਰਨੀ ਪੈਂਦੀ ਆ, ਬਾਰੀ ਲੱਗਦੀ ਆ, ਉਹ ਸਾਰਾ ਕੁਝ ਹੁੰਦਾ। ਮੋਟਰਾਂ ਫ੍ਰੀ ਕਰਤੇ, ਅਗਲਾ ਖਾਲ ਨਹਿਰੀ ਪਾਣੀ ਦਾ ਲਗਾ ਸੀ ਜਿਹੜਾ ਉਹ ਘਟ ਗਿਆ। ਉਹ ਹਿੱਸਾ ਵੀ ਹਰਿਆਣਾ ਤੇ ਰਾਜਸਥਾਨ ਵਰਤਦੇ ਰਹੇ ਵਾਧੂ। ਹੁਣ ਕ੍ਰਿਸ਼ਨ ਕੁਮਾਰ ਆਇਆ, ਉਹਨੇ ਫਾਈਲਾਂ ਫੁੱਲਾਂ ਝਾੜੀਆਂ। ਇਹਨਾਂ ਦਾ ਤਾਂ ਏਜੰਡਾ ਨਹੀਂ ਸੀ ਇਹ ਵੀ ਦੱਸੋ ਕੱਸੀਆਂ ਕਿੱਥੇ ਨੇ, ਖਾਲਾਂ ਕਿੱਥੇ ਨੇ। ਹੁਣ ਉਹਦੀ ਕੰਜੰਪਸ਼ਨ ਆ ਜਿਹੜੀ ਪੰਜਾਬ ਆਪਦੇ ਹਿੱਸੇ ਦੀ 90% ਕਰ ਰਿਹਾ। 20 ਤਰੀਕ ਤੱਕ ਕਰਨੀ ਆ, ਪੰਜਾਬ ਤੋਂ ਆਪਦਾ ਹਿੱਸਾ ਪੂਰਾ ਵਰਤਿਆ ਨਹੀਂ ਜਾਣਾ। ਇਹ ਪ੍ਰੈਕਟੀਕਲ ਗੱਲ ਆ।